ਸੁਪਰੀਮ ਕੋਰਟ ਨੇ ਸੁਖਪਾਲ ਸਿੰਘ ਖੈਰਾ ਦੇ ਹੱਕ ਚ ਫੈਸਲਾ ਦੇ ਦਿੱਤਾ ਹੈ ਦਰਅਸਲ ਪੰਜਾਬ ਸਰਕਾਰ ਖੈਰਾ ਨੂੰ ਹਾਈ ਕੋਰਟ ਤੋਂ ਮਿਲੀ ਜ਼ਮਾਨਤ ਦੇ ਵਿਰੁੱਧ ਸੁਪਰੀਮ ਕੋਰਟ ਗਈ ਇਸ ਪਰ ਸੁਪਰੀਮ ਕੋਰਟ ਨੇ ਕਹਿ ਦਿੱਤਾ ਸੀ ਕੋਈ ਇੰਟਰਫੇਅਰ ਨਹੀਂ ਕਰਾਂਗੇ ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹ ਸੁਖਪਾਲ ਸਿੰਘ ਖੈਰਾ ਨੇ ਮੈਂ ਬਹੁਤ ਸ਼ੁਕਰੀਆ ਅਦਾ ਕਰਦਾ ਉਸ ਅਕਾਲਪੁਰਖ ਵਾਹਿਗੁਰੂ ਦਾ ਅਤੇ ਨਿਆਂਪਾਲਿਕਾ ਦਾ ਜਿਹੜੇ ਸੁਪਰੀਮ ਕੋਰਟ ਦੇ ਜੱਜ ਸਾਹਿਬ ਨੇ ਅੱਜ ਮੈਨੂੰ ਇਨਸਾਫ ਦਿੱਤਾ ਵਾ ਜਿਹੜੀ ਕੋਝੀਆਂ ਚਾਲਾਂ ਚੱਲ ਰਹੀ ਸੀ ਪੰਜਾਬ ਸਰਕਾਰ ਬਹੁਤ ਤੇਜ਼ੀ ਦੇ ਨਾਲ ਮੇਰੀ ਬਿਲ ਕੈਨਸਲੇਸ਼ਨ ਪਾਈ ਸੀ ਸੁਪਰੀਮ ਕੋਰਟ ਵਿੱਚ ਜਿਹੜੀ ਉਹਨਾਂ ਨੇ ਚੈਲੰਜ ਕੀਤੀ ਸੀਗੀ ਉਹਦੇ ਵਿੱਚ ਮੈਨੂੰ ਬਹੁਤ ਵੱਡੀ ਰਿਲੀਫ ਦਿੱਤੀ ਆ ਉਹ ਇਸ ਲਈ ਮਿਲੀ ਆ ਕਿਉਂਕਿ ਮੈਂ ਜਿੱਦਾਂ ਕੱਲ ਵੀ ਕਾਫੀ ਡਿਟੇਲਡ ਐਕਸਪਲੇਨ ਕੀਤਾ ਸੀਗਾ ਕਿ ਮੈਂ ਬਿਲਕੁਲ ਬੇਗਨਾ ਔਰ ਇਹ ਸਾਰਾ ਜਿਹੜਾ ਝੂਠਾ ਮਨਕਰਤ ਤੇਸ ਸੀਗਾ ਮੇਰੇ ਖਿਲਾਫ ਝੂਠੀਆਂ ਗਵਾਹੀਆਂ ਪੈਦਾ ਕੀਤੀਆਂ ਗਈਆਂ ਸਰਕਾਰ ਨੇ ਪੁਲਿਸ ਨੇ ਮਿਲ ਕੇ ਝੂਠੇ ਰਿਕਵਰੀਆਂ ਪਲਾਂਟ ਕੀਤੀਆਂ ਗਈਆਂ ਇਸ ਕਰਕੇ ਇਹ ਬਹੁਤ ਵੱਡੀ ਸੱਚ ਦੀ ਜਿੱਤ ਹੋਈ ਆ ਕਿਉਂਕਿ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਸੱਚ ਨੂੰ ਪਰੇਸ਼ਾਨ ਤਾਂ ਕੀਤਾ ਜਾ ਸਕਦਾ ਲੇਕਿਨ ਉਸ ਨੂੰ ਹਰਾਇਆ ਨਹੀਂ ਜਾ ਸਕਦਾ ਔਰ ਗੁਰੂ ਨਾਨਕ ਸਾਹਿਬ ਨੇ ਫਰਮਾਇਆ ਵਾ ਕੂੜ ਨੂੰ ਖੁੱਟੇ ਨਾਨਕਾ ਉੜਕ ਸੱਚ ਰਹੇ ਸੋ ਆਪਾਂ ਸੱਚ ਦੀ ਜਿੱਤ ਹੋਈ ਆ ਮੈਂ ਉਹਨਾਂ ਦਾ ਜੱਜ ਸਾਹਿਬ ਦਾ ਤੇ ਸਾਰੀ ਜੁਡੀਸ਼ਰੀ ਦਾ ਬਹੁਤ ਧੰਨਵਾਦ ਕਰਦਾ ਵਾਂ ਔਰ ਨਾਲ ਮੈਂ ਇਹ ਕਹਿਣਾ ਕਿ ਠੀਕ ਹੈ ਇਹਨਾਂ ਨੇ ਆਪਣਾ ਨਫ਼ਰਤ ਦੀ ਭਾਵਨਾ ਨਾਲ ਪੰਜਾਬ ਸਰਕਾਰ ਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਨੇ ਇਹ ਕੋਈ ਪਹਿਲਾ ਮੁਕਦਮਾ ਨਹੀਂ ਕਿ ਜਦੋਂ ਤਿੰਨਾਂ 'ਚ ਮੈਨੂੰ ਨਹੀਂ ਗ੍ਰਿਫਤਾਰ ਕਰ ਸਕੀ ਪੰਜਾਬ ਦੀ ਸਰਕਾਰ ਪੁਲਿਸ ਭਗਵੰਤ ਦੇ ਕਹਿਣ ਤੇ ਤੇ ਉਹਨਾਂ ਨੇ ਮੇਰੇ ਤੇ ਐਨਡੀਪੀਐਸ ਦਾ ਦਰਜ ਕੀਤਾ ਜਦੋਂ ਮੈਨੂੰ ਬੇਲ ਮਿਲਦੀ ਆ 4 ਜਨਵਰੀ ਨੂੰ ਤੇ ਉਸ ਦਿਨ ਤੜਕੇ 3 ਵਜੇ ਇੱਕ ਪੰਜਵਾਂ ਮੁਕਦਮਾ ਦਰਜ ਕਰਕੇ ਇੱਕ ਮੰਨ ਘੜਤ ਕਹਾਣੀ ਬਣਾ ਕੇ ਕਿ ਮੈਂ ਕਿਸੇ ਗਵਾਹ ਨੂੰ ਡਰਾਇਆ ਜਦਕਿ ਉਹ ਸਟੇਟ ਵਿੱਚ ਜਦੋਂ ਸ਼ਿਕਾਇਤ ਕਰਵਾਈ ਜਾ ਰਹੀ ਹੈ ਗਵਾਹ ਵੱਲੋਂ ਗਵਾਹ ਦੇ ਪਰਿਵਾਰ ਵੱਲੋਂ ਉਹ ਗਵਾਹ ਹੀ ਨਹੀਂ ਸਿਕਾ ਉਹ ਵਿਟਨੈਸ ਬਣਦਾ 15 ਦਿਨ ਤੋਂ ਬਾਅਦ ਸੋ ਇਹ ਸਾਰੀ ਝੂਠੀ ਕਹਾਣੀ ਨੂੰ ਅਲਟੀਮੇਟਲੀ ਮੈਂ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਊਂਗਾ ਔਰ ਜਿਹਨਾਂ ਲੋਕਾਂ ਨੇ ਗਲਤ ਕੰਮ ਕੀਤੇ ਨੇ ਦੇ ਵਿਲ ਹੈਵ ਟੂ ਪੇ ਫਾਰ ਦਾ ਰੋਂਗ ਡੀਡਸ ਇਹ ਮੇਰਾ ਭਰੋਸਾ ਵਾ ਇਸ ਦੇਸ਼ ਦੀ ਜੁਡੀਸ਼ਰੀ ਵਿੱਚ ਤੇ ਉਸ ਅਕਾਲਪੁਰ ਕਾਇਕੁਰ ਦੇ ਵਿੱਚ ਸੋ ਮੈਂ ਇੱਕ ਵਾਰ ਫਿਰ ਸਾਰੇ ਸੁਪਰੀਮ ਕੋਰਟ ਦੇ ਆਨਰੇਬਲ ਜੱਜਸ ਦਾ ਸਵਾਗਤ ਜਜਮੈਂਟ ਦਾ ਸਵਾਗਤ ਕਰਦਾ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ